ਸਬਜ਼ੀ ਲੈ ਆਏ ਕਿਸੇ ਨੇ।
ਨਹੀਂ ਭੈਣਾ, ਮੈਂ ਤੇ ਆਪ ਰੌਲਾ ਪਾਉਣ ਡਈ ਆ ਤੇ ਆ ਵੀ ਤੇਰਾ ਘਰ ਵਾਲਾ ਈ।
ਸਬਜ਼ੀ ਲੈਣ ਦੀ ਨੀ ਗੱਲ।
ਤੇਰਾ ਲਿਆਇਆ ਏ, ਮੇਰਾ ਨਹੀਂ ਲਿਆਇਆ। ਆ ਬੈਠਾ ਪੁੱਛ।
ਉਹ ਮੈਂ ਨਹੀਂ ਲਿਆਂਦੀ।
ਹਾਂ।
ਉਹਨੇ ਪਾਤੀ ਸਬਜ਼ੀ ਵਾਲੇ ਨੇ।
ਇਹ ਨਾ ਸਬਜ਼ੀ ਲੈ ਕੇ ਰਹਿਣੀ।
ਲੈ ਆਂਹਦਾ ਮੈਂ ਨਹੀਂ ਲਿਆਂਦੀ, ਉਹਨੇ ਪਾਤੀ। ਤੇ ਦੱਸ ਵੀ ਤੂੰ ਕਿਹਾ ਹੀ ਹੋਣਾ ਤੇ ਫੇਰ ਹੀ ਉਹਨੇ ਪਾਈ ਹੈ ਨਾ।
ਉਹ ਆਂਦਾ ਇਹੋ ਚੰਗੀ ਬਣਦੀ ਆ।
ਹੈਂ?
ਉਹ ਆਂਦਾ ਇਹੋ ਸਬਜ਼ੀ ਖੜੋ, ਇਹੋ ਵਧੀਆ ਬਣਦੀ।
ਇਹਨੂੰ ਸਪਰੇਆਂ ਜ਼ਿਆਦੀਆਂ ਹੁੰਦੀਆਂ, ਦਵਾਈਆਂ ਜ਼ਿਆਦੀਆਂ
ਉਹ ਤਾਂ ਹੀ ਉਹ ਤੇ ਵਧੀਆ ਬਣਦੀ।
ਚੰਗਾ ਭਰਾਵਾ। ਚੱਲ ਹੋਰ ਪ੍ਰਾਹੁਣੇ ਆਏ ਹੋਏ ਇੱਕ ਤੇ ਮੈਂ ਕਿਹਾ ਚੱਲ ਇਹ ਹੀ ਬਣਾ ਲੈਨੇ, ਉਹਨੂੰ ਚੰਗੀ ਲੱਗੀ।
ਤੁਹਾਨੂੰ ਚੱਜ ਦੀ ਸਬਜ਼ੀ ਨਾ ਲੱਭੀ।
ਚੱਲ
ਉਹ ਨਹੀਂ, ਉਹਨਾਂ ਦੇ ਬਤਾਊਂ ਨਹੀਂ ਨਾ ਮਿਲਦੇ ਉਧਰ।
ਬਤਾਊਂ ਨਹੀਂ ਮਿਲਦੇ। ਨਹੀਂ, ਨਾਲੇ ਉਹ ਬਤਾਊਂ ਹੋਰ ਵਾਧੂ ਖਾਂਦੇ ਫਿਰਦੇ, ਉਹਨਾਂ ਬਤਾਊਂ ਨਹੀਂ ਕਦੀ ਖਾਦੇ ਗੇ, ਖਵਾ ਦਿੰਦੀ।
ਚੰਗੀ ਬਣਨੀ ਹੁਣ।
ਇਹ ਵੀ ਨੂੰ ਘਰੇ ਚੈਨ ਨਹੀਂ ਹੈਗਾ ਜਦੋਂ ਸਬਜ਼ੀ ਦਾ ਟਾਈਮ ਹੁੰਦਾ।
ਤੁਸੀਂ ਕੀ ਲੈ ਲੈ ਲਾਈ?
ਉਹ ਤੁਹਾਡਾ ਲੂਣ ਮਿਰਚ ਚੁੱਕ ਕੇ ਲੈ ਲੱਗੀ ਜਿਹੜੀ ਚੰਗੀ
ਸਬਜ਼ੀ ਨਹੀਂ ਚੰਗੀ।
ਨਹੀਂ ਬਣਦੀ ਭਰਾਵਾ, ਬੜੀ ਵਾਰੀ ਅਜਮਾ ਕੇ ਵੇਖਿਓ।
ਤੁਹਾਨੂੰ ਕੀ ਪਤਾ?
ਆ ਪਤਾ ਭਲਾ ਮੈਨੂੰ, ਓਦਾਂ ਹੀ ਬਣਾਉਣੀ ਤੁਹਾਨੂੰ ਨਹੀਂ ਆਉਂਦੀ ਤੇ ਨਾ ਉਹਦਾ।
ਆ ਜਾ ਵੇ ਭਰਾਵਾ, ਤੂੰ ਨਾ ਐਵੇਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਪਤਾ ਕੀ ਉਹ ਭਰਜਾਈ ਦੇ ਇੰਨੇ ਬਣਦੇ।
ਗੱਲਾਂ ਸੁਣਾਉਂਦੀ ਤੇਰੀ, ਵੇਖੀ ਹੁਣੇ ਕਿੰਨੀਆਂ
ਗੱਲਾਂ ਬੜੀਆਂ ਸੁਣਾਉਂਦੀ ਕਿ ਮੈਂ ਕਿਹਾ।
ਹੈਨੀ ਕੀ ਕਰੀ ਜਾਂਦੀਆਂ ਜੇ?
ਕੁਛ ਨਹੀਂ, ਆਵਾਜ਼ ਬੜੀ ਸੋਹਣੀ ਵਗਣ ਡਈ, ਮੈਂ ਕਿਹਾ ਚੱਲ ਇੱਥੇ ਬਹਿਨੇ ਘੜੀ ਤੇ ਪ੍ਰਾਹੁਣੇ ਆਏ।
ਹਾਂ, ਕੀ ਕੱਜੀ ਜਾਂਦੀ ਆ?
ਇਹ ਤੇ ਕੁਛ ਨਹੀਂ, ਸਬਜ਼ੀ ਲੱਗੀ ਸੀ ਚੀਰਨ, ਮੱਖੀ ਬੜੀ ਪੈਂਦੀ।
ਮੱਖੀ ਪੈਂਦੀ ਕਿ ਗੁਆਂਢਣ ਦਾ ਪਰਛਾਵਾਂ ਪਈ ਜਾਂਦਾ ਵਿੱਚ?
ਤੁਸੀਂ ਜਦੋਂ ਸਬਜ਼ੀ ਧਰਨੀ ਤੇ ਉੱਤੋਂ ਹੀ ਆ ਜਾਂਦੇ ਰੋਜ਼ ਹੀ।
ਹਲੇ ਦੱਸ, ਮੈਂ ਕਿਤੇ ਸਬਜ਼ੀ ਨਹੀਂ ਵੇਖੀ? ਆਖੀ ਸੜੇ ਬਤਾਊਂ ਬਣਾਉਣ ਡਈ ਆ ਜੀ। ਆ ਮੈਂ ਤੇ ਡੇਲੀ ਬਣਾਉਂਦੀ ਆ।
ਸੜੇ ਬਤਾਊਂ ਦਾ ਤਾਂ ਇੰਨੇ ਮਹਿੰਗੇ ਬਤਾਊਂ ਤੇ ਤੁਸੀਂ ਸੜੇ ਆਖਦੇ।
ਵੇ ਓਦਾਂ ਕੱਲ ਪਰਸੋਂ ਆਖਣ ਡਏ ਸੀ ਮੈਨੂੰ ਸਬਜ਼ੀ ਨਹੀਂ ਲਿਆ ਕੇ ਦਿੰਦਾ, ਤੇ ਇੱਥੇ ਵੀ ਹੁਣ ਕਿੱਡੀਆਂ ਚਤਰਾਈਆਂ ਘੋਲਣ ਡਈ। ਨਹੀਂ, ਕੱਲ ਪਰਸੋਂ ਤੇ ਤੂੰ ਬਤਾਊਆਂ ਨੂੰ ਵੀ ਤਰਸਦੀ ਫਿਰਦੀ ਹੈ।
ਇੱਧਰ ਸੁਣੋ, ਰੋਜ਼ ਚੌਲਾਂ ਦੀ ਕੜ੍ਹੀ ਧਰੀ ਹੁੰਦੀ ਉਹਨਾਂ ਨੇ ਚੌਲਾਂ ਦੀ।
ਕਦੀ ਚੌਲ, ਕਦੀ ਕੜ੍ਹੀ, ਬਸ ਆਹ ਕੁਛ ਹੀ ਆ।
ਖਾਣਾ ਖਾਂਦੇ ਆ, ਇਹਨਾਂ ਨੂੰ ਖਾ ਕੇ ਤੇ ਹੁਣ ਬਿਮਾਰ ਹੋਈਦਾ, ਗੋਡੇ ਗੋਡੇ ਸਪਰੇਆਂ ਹੁੰਦੀਆਂ ਇਹਨਾਂ ਨੂੰ।
ਹੌਲਾ ਤੇ ਨਾਪੇ ਖਾਣਾ ਜਦੋਂ ਲਿਆ ਕੇ ਨਹੀਂ ਦਿੰਦਾ।
ਲਿਆ ਕੇ ਨਹੀਂ ਦਿੰਦੇ ਗੇ।
ਆਹੋ, ਤੁਹਾਨੂੰ ਪਤਾ ਵਾ ਮੈਂ
ਨਹੀਂ, ਤੈਨੂੰ ਕਿਹੜੇ ਡਾਕਟਰ ਨੇ ਦੱਸਿਆ ਵੀ ਹੌਲਾ?
ਮੂੰਹ ਨਹੀਂ ਵੇਖਣ ਜਿਹੜੀਆਂ ਸਬਜ਼ੀਆਂ ਮੈਂ ਖਾਂਦੀ ਆ।
ਬੱਲੇ ਬੱਲੇ, ਉਹ ਤਾਂ ਫਿਰ ਕਿਤੇ ਉੱਤੋਂ ਹੀ ਡਿੱਗਦੀਆਂ ਹੋਣੀਆਂ, ਇੱਥੇ ਧਰਤੀ ਤੇ ਤਾਂ ਨਹੀਂ ਲੱਗਦੀਆਂ।
ਤੁਸੀਂ ਬਾਹਰ ਗਈਆਂ ਨਹੀਂ ਨਾ ਕਦੀ। ਤੁਸੀਂ ਘਰੇ ਕਰ ਛੱਡਿਆ ਗੋਹਾ ਗਵਾ ਤੇ।
ਵੇਖ ਲੈ ਭਰਜਾਈ ਆ ਨਾ ਭਰਜਾਈ।
ਵੇਖ ਲੈ।
ਤੇ ਗੋਹਾ ਹੀ ਕੂੜਾ ਕਰ ਛੱਡਿਆ, ਤੁਹਾਨੂੰ ਕੀ ਪਤਾ ਸਬਜ਼ੀਆਂ ਕਿੱਦਾਂ ਵੰਨ ਸਵੰਨੀਆਂ ਸ਼ਹਿਰਾਂ ਚ ਘਰੋਂ ਤੋੜ ਕੇ ਤੁਸੀਂ ਖਾ ਛੱਡਦੇ।
ਵੇਖ ਲੈਂਦਾ ਤਾਂ ਬੈਠੀ ਕੁਰਸੀ ਤੇ ਡੀਸੀ।
ਚੱਲ ਬਾਹਲੀਆਂ ਗੱਲਾਂ ਨਹੀਂ, ਪ੍ਰਾਹੁਣੇ ਕੌਣ ਆਏ ਸੀ ਭਲਾ? ਮੈਂ ਪ੍ਰਾਹੁਣੇ
ਨਹੀਂ, ਪਹਿਲਾਂ ਤਾਂ ਤੈਨੂੰ ਸ਼ਰਮ ਚਾਹੀਦੀ, ਸਾਡੇ ਘਰੇ ਆ ਕੇ ਸਾਡੀ ਬੇਇੱਜ਼ਤੀ ਕਰਨ ਡਈ। ਅਸੀਂ ਸਬਜ਼ੀ ਨਾਲ ਰੋਟੀ ਖਾਣੇ, ਅਚਾਰ ਨਾਲ ਤਾਂ ਨਹੀਂ ਖਾਂਦੇ ਨਾ।
ਮੈਂ ਢੱਕੀ ਤੇ ਤੂੰ ਉਹਨੂੰ ਐ।
ਦੂਜੀ ਗੱਲ ਵੇਖ।
ਅੱਗੇ ਢੱਕੀ ਆ।
ਪ੍ਰਾਹੁਣਿਆਂ ਦਾ ਵੀ ਪਤਾ ਹੀ ਕਿਹੜੇ ਆਏ। ਹਾਂ। ਕਿਤੇ ਦੀਦੀ ਗੇਟ ਨਹੀਂ ਲੱਗੇ ਰਹਿੰਦੇ ਜੇ?
ਮੇਰਾ ਦਿਓਰ ਦੱਸਣ ਡਿਆ ਮੇਰਾ ਕਰਕੇ ਢੱਕੀ ਹੈ।
ਢੱਕੀ, ਇਹਨੂੰ ਕੀ ਪਤਾ ਵਾ?
ਇਹਨੂੰ ਕੀ ਪਤਾ?
ਤੂੰ ਹੀ ਲੜਾਉਣ ਨੂੰ ਅੱਗੇ ਰਹਿੰਦਾ ਵੀ ਵਾਹਵਾ ਇਕੱਠੀਆਂ ਬਹਿ ਜਾਂਦੀਆਂ।
ਤੁਸੀਂ ਤੇ ਚਤਰਾਣੀਆਂ ਮਗਰੋਂ ਆ ਗਈਆਂ ਪਹਿਲਾਂ।
ਲੈ ਲੈ।
ਆਹੋ, ਇਹ ਵੇਲਾ ਆਪਣਾ।
ਆਹ ਦੀਦੀ ਵੇ ਦੁਪਹਿਰੇ ਨੂੰ ਪ੍ਰਾਹੁਣੇ ਆਏ, ਸਾਰਾ ਹੀ ਪਤਾ ਹੀ ਉਹਨੂੰ ਪ੍ਰਾਹੁਣੇ ਆ। ਤੁਸੀਂ ਸਾਰੀ ਦੁਪਹਿਰ ਗੇਟ ਨਹੀਂ ਲੱਗੇ ਰਹਿੰਦੇ?
ਪਰਛਾਵਾਂ ਪੈ ਜਾਂਦਾ, ਕਿੱਡੀ ਸਵਾਦ ਬਣਦੀ ਹੈ।
ਬੱਲੇ ਬੱਲੇ, ਤਾਈਓ ਆਂਦੇ ਕਿ ਪਰਮਜੀਤ ਨੂੰ ਸੱਦ ਕੇ ਲਿਆਓ ਤੇ ਪਰਛਾਵਾਂ ਪਵਾਓ ਤੇ ਫੇਰ ਹੀ ਸਬਜ਼ੀ।
ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਚੀਰਨ ਤੋਂ ਪਹਿਲਾਂ ਹੀ ਸੱਦ ਲੈਂਦੇ।
ਆਹੋ।
ਲੈ।
ਤੇ ਪ੍ਰਾਹੁਣੇ ਦੱਸ ਮੈਨੂੰ ਕੌਣ ਆਏ ਆ?
ਨਹੀਂ, ਤੈਨੂੰ ਕਿੱਦਾਂ
ਮੈਨੂੰ ਉਹ ਕੁੜੀ ਨਹੀਂ ਲੱਗੀ ਜਿਹੜੀ ਅੱਗੇ ਆਉਂਦੀ ਹੁੰਦੀ ਕੰਨੂ ਕੰਨੂ ਤੁਹਾਡੇ ਪ੍ਰਾਹੁਣੇ।
ਨਹੀਂ, ਤੈਨੂੰ ਕਿੱਦਾਂ ਪਤਾ ਵੀ ਸਾਡੇ ਘਰ ਪ੍ਰਾਹੁਣੇ ਆਏ? ਕੰਧਾਂ ਨਾਲ ਲਾ ਕੇ ਵੇਂਹਦੀ ਰਹਿੰਦੀ, ਬੂਹੇ ਬਾਰੀਆਂ ਨਾਲ।
ਦੱਸ ਵੀ ਸਾਡੇ ਬੂਹੇ ਨੇ ਉੱਤੋਂ ਛੱਤ ਤੋਂ ਡਿੱਗਣਾ ਸੀ ਉਹਨਾਂ ਨੇ, ਆਉਣਾ ਤੇ ਸਾਡੀ ਗਲੀ ਥਾਣੀ ਸੀਗੀ।
ਤੇ ਤੂੰ ਦੁਪਹਿਰੇ ਉਹਦੇ ਬੂਹੇ ਨਾਲ ਲੱਗੀ ਹੋਈ ਹੈ?
ਲੈ, ਦੱਸ ਵੀ ਮੈਂ ਆਪਣੇ ਬੂਹੇ 'ਚ ਕੰਮ ਨਹੀਂ ਕਰਨਾ? ਸੌ ਮੇਰਾ ਸੱਚਾ ਇਹ ਮਾਸਟਰ ਬਾਹਰ ਨਿਕਲਿਆ ਸੀ, ਉਹਨੇ ਮੈਨੂੰ ਦੱਸਿਆ ਸੀ। ਮੈਨੂੰ ਤਾਂ ਦੱਸਿਆ ਮਾਸਟਰ ਨੇ, ਉਹ ਬਾਹਰ ਨਿਕਲਿਆ ਤੇ ਆਖਣ ਦੇ ਉਹਨਾਂ ਦੇ ਪ੍ਰਾਹੁਣੇ ਆਏ ਆ, ਤੇ ਮੈਂ ਤਾਂ ਤਾਂ ਆ ਗਈ, ਚੱਲ ਮੈਂ ਕਿਹਾ ਚੱਲ ਮਿਲ।
ਵੀ ਲੱਗਦਾ ਗਲੀ 'ਚ ਧੁੱਪੇ ਖਲੋਤਾ ਰਹਿੰਦਾ ਸਾਰਾ ਦਿਨ।
ਤੇ ਹੋਰ ਉਹਨੇ ਇਹੀ ਕੁਛ ਕਰਨਾ ਵਾ। ਹੁਣ ਉਹਨੂੰ ਘੜੀ ਡਿਊਟੀਆਂ 4 ਦਿਨ ਤੇ ਉਹ ਕੰਮ ਕਰਨ ਦਿਆ ਵਾ।
ਅੱਜ ਡਿਊਟੀ ਨਹੀਂ ਗਿਆ?
ਨਹੀਂ, ਅੱਜ ਨਹੀਂ ਗਿਆ ਡਿਊਟੀ।
ਕਿਉਂ?
ਅੱਜ ਘਰੇ ਉਹ ਝੋਨਾ ਲੱਗਣ ਵਾਲਾ ਤੇ ਉਹ ਕਿੰਨੇ ਲਾਉਣਾ, ਮੈਂ ਲਾਉਣਾ?
ਅੱਜ ਇਹਦੀ ਡਿਊਟੀ ਉਹਨੇ ਸਾਂਭੀ ਹੋਣੀ ਹੈ ਨਾ।
ਬਸ ਕਰੋ ਤੁਸੀਂ, ਲੜਨ ਹੀ ਡੈ ਪਈਆਂ।
ਗੱਲਾਂ ਹੀ ਵੇਖ
ਇਹਨਾਂ ਦਾ ਵੇਲਾ ਭਰਾਵਾ ਕੋਈ ਗੱਲ ਨਹੀਂ, ਇਹਨਾਂ ਨੂੰ ਚੱਜ ਦੀ ਆਉਂਦੀ ਨਹੀਂ। ਜੇ ਕਿਤੇ ਮੈਂ ਘੜੀ ਆ ਕੇ ਬਹਿ ਜਾਣੀ, ਦੱਸ ਮੈਂ ਕਿਹਦੇ ਘਰ ਜਾਣਾ?
ਤੈਨੂੰ ਕੌਣ ਕਹਿੰਦਾ ਆ ਕੇ ਬਹਿ ਜਾ ਕਰ?
ਤੇ ਮੈਂ ਤਾਂ ਤੈਨੂੰ ਦੱਸਣੀ, ਪ੍ਰਾਹੁਣੇ ਵੇਖ ਕੇ ਨਹੀਂ, ਦੱਸ ਮੈਂ ਕਿੱਥੇ ਜਾਣਾ? ਮੈਂ ਆਪਣੀ ਚਾਚੀ ਘਰ ਹੀ ਆਉਣਾ ਹੈ।
ਬੱਲੇ ਚਾਚੀ ਨਾਲ।
ਤੁਸੀਂ ਅਲੋਕਾਰ ਦੀਆਂ ਹੀ ਆ ਗਈਆਂ ਜੇ, ਜਦੋਂ ਕਿਤੇ ਆ ਕੇ ਬਹਿ ਜਾਣੀ ਤੁਹਾਡੇ ਮੱਥੇ ਵਾਟੀ ਪੈ ਜਾਣੀ, ਲੋਕੀ ਖੁਸ਼ ਹੋ ਜਾਂਦੇ ਆ।
ਬਹਿੰਦੇ ਤੇ ਸਾਡੇ ਕੋਲ ਚਾਚੀ ਕੋਲ।
ਜਾ ਹਾਂ ਫਿਰ ਚਾਚੀ ਦੇ ਗੋਡੇ ਨਾਲ ਬਹਿ, ਸਾਨੂੰ ਪਤਾ ਲੱਗੇ ਵੀ ਚਾਚੀ ਕੋਲ ਮਿਲਣ ਆਈ।
ਤੇ ਜਾਊਂਗੀ ਹੁਣ ਅੰਦਰ ਮੈਂ ਤੁਹਾਨੂੰ ਵੇਖ ਕੇ, ਫਿਰ ਜੇ ਉੱਤੋਂ ਸਿੱਧਾ ਚੱਲ ਜਾਂਦੀ ਆ, ਤੁਸੀਂ ਆਖਣਾ ਲੈ ਉਹਦੇ ਕੋਲ ਚਲੇਗੀ, ਖਰੇ ਕੀ ਕਰਨ, ਚੁਗਲੀਆਂ ਕਰਨ ਚਲੇਗੀ। ਮੈਂ ਕਿਹਾ ਚੱਲ ਪਹਿਲਾਂ ਇਹ ਬਾਹਰ ਬੈਠੀਆਂ, ਮੱਥੇ ਤੇ ਤੁਸੀਂ ਲੱਗੀਆਂ।
ਓਦਾਂ ਨਾ ਤੇਰੇ ਕੋਲ ਹਰੇਕ ਗੱਲ ਦਾ ਜਵਾਬ ਆ, ਮੈਂ ਤੈਨੂੰ ਇਸ ਗੱਲੋਂ ਮੰਨੀ ਹੋਈ ਆ। ਤੂੰ ਕਿੱਧਰ ਆਈ?
ਸਬਜ਼ੀ ਧਰ ਆਏ ਜੋ?
ਤੇ ਸਬਜ਼ੀ ਧਰ ਕੇ, ਫਿੱਕੇ ਚੌਲ ਧਰ ਕੇ, ਹਾਂ ਦਵਾਈ ਵੀ ਲੈ ਆਂਦੀ ਆ। ਇਹਨਾਂ ਨੇ ਵੇਲਾ ਫਿਰ ਭੋਰਾ ਨਹੀਂ ਆ ਮੂੰਹ ਸਰਿਆ ਵੀ ਕੁੜੀ ਠੀਕ ਆ ਜਾਂ ਨਹੀਂ ਠੀਕ ਆ, ਆਉਂਦਿਆਂ ਹੀ ਬਸ ਦਵਾ ਦਵ ਸਬਜ਼ੀਆਂ ਲਕਾਉਣ ਲੱਗ ਪਈਆਂ, ਜਿਵੇਂ ਮੈਂ ਕਦੀ ਕੱਖ ਵੇਖਿਆ ਹੀ ਨਹੀਂ ਹੁੰਦਾ।
ਫਿੱਕੇ ਚੌਲ ਧਰ ਕੇ ਆ ਗਏ ਜੇ।
ਨਾਲ ਰੋਟੀ ਵੀ ਬਣਾਉਣੀ ਆ।
ਹੌਲਾ ਖਾਣਾ ਤੇ ਦੱਸਣ ਡਈ ਆ, ਤੇ ਫਿਰ ਜਾਂ ਸਬਜ਼ੀ ਬਣਾ ਲਈ ਜਾਂ ਫਿੱਕੇ ਰਿੰਨ ਲੈ।
ਆਹੋ।
ਮਰੀਜ਼ਾਂ ਵਾਲਾ, ਹਾਂ, ਮਰੀਜ਼ਾਂ ਵਾਲਾ।
ਤੇ ਹੁਣ ਕੁੜੀ ਬਿਮਾਰ ਆ, ਨਾਲ ਬਣਾਉਣੇ ਪੈਂਦੇ ਫਿੱਕੇ ਚੌਲ।
ਅੱਛਾ ਅੱਛਾ।
ਹਾਂ, ਤਾਂ ਆ ਚੌਲ ਖਾਣੇ, ਸਿਹਤ ਤੇ ਸਹੀ ਹੈ ਨਾ? ਆ ਸਿਹਤਾਂ ਵੇਖੋ, ਕੋਈ ਐ ਹੋ ਗਈ ਤੇ ਕੋਈ ਐ ਹੀ ਹੋ ਗਈ, ਭਾਰਾ ਖਾਣਾ ਖਾ ਖਾ, ਤਲੀਆਂ ਚੀਜ਼ਾਂ
ਤੂੰ ਸੜ ਸੜ ਕੋਲਾ ਹੀ ਹੋਈ ਪਈ ਹੈ, ਤੇਰੇ ਮੂੰਹ ਤੇ ਤੇ ਮਾਸਾ ਰਵਾਨਗੀ ਨਾ, ਉਹ ਤਰ੍ਹਾਂ ਐ ਕੱਢਿਆ ਕਿਤੇ ਪੁੱਠੇ ਤਵੇ ਵਰਗਾ। ਆਪਦਾ ਤੇ ਤੈਨੂੰ ਪਤਾ ਨਹੀਂ, ਪੁੱਠੇ ਤਵੇ ਵਰਗੀ, ਉਹ ਤਾਂ ਸੂਟ ਵੀ ਕਾਲਾ ਹੀ ਪਾਇਆ।
ਚੱਲ ਨੀ ਚੱਲ, ਬਾਹਰੋਂ ਜਾ ਕੇ ਪੁੱਛ ਕੇ ਵੇਖ ਕਾਲੇ ਰੰਗ ਦੀ ਕੀਮਤ ਕਿੰਨੀ ਆ। ਆ ਗੱਡੀ ਕਿਉਂ ਨਹੀਂ ਲਿਆਂਦੀ ਕਾਲੇ ਰੰਗ ਦੀ? ਆ ਆਪੇ ਦੱਸਿਆ ਨਾ ਕਾਲੇ ਰੰਗ ਦਾ 8 ਲੱਖ ਵੱਧ ਲੱਗਦਾ ਹੈ। ਬਾਹਰੋਂ ਪੁੱਛ ਕੇ ਵੇਖ ਕਾਲੇ ਰੰਗ ਦੀ ਕੀਮਤ ਕਿੰਨੀ ਆ।
ਸਾਨੂੰ ਪਸੰਦ ਹੀ ਜਦੋਂ ਇਹ ਆਈ ਅਸੀਂ ਆਪਣੀ ਲੈ ਲਈ, ਤੈਨੂੰ ਕੀ, ਤੂੰ ਕਿਹ ਵਿੱਚ ਚਿੱਟਾ ਪਾਇਆ, ਫਿਰ ਪਿਓਰ ਕਾਲਾ ਪਾ ਕੇ ਰੱਖਿਆ ਕਰ ਜੇਡੀ ਵੈਲਿਊ।
ਮੈਂ ਪਾ ਕੇ ਰੱਖਦੀ ਆ।
ਹਾਂ ਹਾਂ।
ਕੰਸੈਲਟੀ ਚਾਹੀਦੀ ਬੰਦੇ, ਰੰਗ ਤੇ ਨਹੀਂ ਜਾਣਾ ਚਾਹੀਦਾ।
ਨਾ ਪਤਾ ਲੱਗੇ ਹੱਥ ਕਿੱਥੇ।
ਚੱਲ ਨੀ ਚੱਲ, ਚੁੱਪ ਕਰ, ਤੂੰ ਤੇ ਬਾਹਲਾ ਹੀ ਤਾਂਹ ਨੂੰ ਚੜ੍ਹਦੀ ਜਾਨੀ ਆ।
ਤੇ ਤੁਸੀਂ ਲਿਆ ਕੇ ਖਾ।
ਕੀ ਭੋਰਾ ਗੋਰੀ ਹੋ ਗਈ ਆ।
ਕਾਲੀ ਜਾ ਲਿਆ ਉਹਦੇ ਇੰਨਾ ਹੀ ਤੈਨੂੰ ਪਤਾ, ਗੱਲਾਂ ਕਰਨ ਨੂੰ ਤੂੰ ਵੀਹਾਂ ਵਰਗੀ।
ਆ ਕੀ
ਬਸ ਕਰੋ, ਕੀ ਤੁਸੀਂ।
ਆ ਵੇਲਾ ਫਿਰ ਆਖਦੇ ਨਾ ਵੀ ਜੇ ਤੱਕ ਭਾਬੀ ਆਉਂਦੀ ਨਹੀਂ, ਇਹਨਾਂ ਕੋ ਆ ਸੜੇ ਮੱਥੇ ਵਾਲੀਆਂ ਕੋ ਹੋਣਾ ਕਿਤੇ ਐ।
ਤੂੰ ਤੇ ਨਾ ਘਰੋਂ ਪਲੈਨਿੰਗ ਕਰਕੇ ਆਈ ਵੀ ਮੈਂ ਅੱਜ ਉਹਨਾਂ ਨਾਲ ਲੜਨਾ ਹੀ ਆ ਜਾ ਕੇ, ਬਸ ਗੱਲ ਕਾਹਦੀ।
ਮੈਂ ਨੀ ਵੜਿਆ ਕਰਨਾ। ਸਬਜ਼ੀਆਂ ਤਾਂ ਤੁਸੀਂ ਐ ਐ ਢੱਕਣ ਲੱਗ ਪਈਆਂ ਨੀ, ਦੱਸ ਵੀ ਜੇ ਕੋਈ ਆ ਸ਼ਰਮ ਕਰਿਆ ਕਰੋ, ਹੈ ਵੱਡੀ ਆ ਤੁਹਾਡੇ ਤੋਂ ਮੈਂ।
ਆਹੋ, ਵੱਡੀ ਇੱਥੇ ਸਾਡੇ ਵੱਡੇ ਵੱਡੇ ਨਹੀਂ ਜਾਣਦੇ ਜੂਣਦੇ ਕਿਸੇ ਨੂੰ ਅੱਜ ਕੱਲ।
ਆਹੋ, ਬਸ ਤਮੀਜ਼ ਨਹੀਂ ਸਿੱਖੀ ਕਿਸੇ ਗੱਲ ਦੀ ਤੇ ਗੱਲ ਕਾਹਦੀ ਆ।
ਇੱਕ ਤਾਂ ਸਾਡੇ ਘਰ ਸ਼ਾਮਾਂ ਨੂੰ ਨਾ ਆਇਆ ਕਰੋ, ਸ਼ਾਮਾਂ ਨੂੰ ਸਬਜ਼ੀ ਪਾਣੀ ਧਰਨਾ ਹੁੰਦਾ, ਨਜ਼ਰ ਲਾਉਣ ਆ ਜਾਂਦੇ ਜੋ।
ਹੈ ਨਹੀਂ ਮੈਂ ਨਜ਼ਰ ਐਡੀ ਨਜ਼ਰ ਵਾਲੀ ਬਾਬਾ ਛਿੱਤਰ ਬੰਨ ਲਿਆ ਕਰੋ, ਲਾਗੇ ਸਬਜ਼ੀ ਦੇ ਰੱਖ ਲਿਆ ਕਰੋ ਚੰਮ ਦਾ, ਖਰੇ ਨਜ਼ਰ ਨਾ ਲੱਗੇ।
ਆ ਵੇਲਾ, ਆਪ ਤੇ ਪਾਈ ਫਿਰਦੀ ਕਾਲਾ ਧਾਗਾ ਜਿਹਾ ਕਿ ਨਜ਼ਰ ਨਾ ਲੱਗ ਜੇ ਕਿਤੇ ਮੈਨੂੰ।
ਆਹੋ, ਮੇਰਾ ਮਾਸਟਰ ਵੀ ਤੁਰਿਆ ਫਿਰਦਾ, ਉਹਦੀ ਤੇ ਸ਼ਰਮ ਕਰ ਲਿਆ ਕਰੋ। ਕੀ ਆਖੂਗਾ ਵੀ ਐਵੇਂ ਦੀਆਂ ਗੱਲਾਂ ਕਰਾਉਣ ਜਾਂਦੀ ਉਹਦੇ ਕੱਲੇ।
ਮਾਸਟਰ ਵੀ ਕਿਤੇ ਕਾਲਾ ਧੂਹ ਤੇ ਕੀਤਾ ਪਿਆ।
ਆ ਤੇਰੇ ਵਾਲਾ ਤੇ ਬੜਾ ਚਿੱਟਾ ਵਾ, ਹੈਂ?
ਬਥੇਰਾ ਚਿੱਟਾ।
ਰੂਪ ਡੁੱਲ ਡੁੱਲ ਪੈ ਜਾਂਦੇ ਆ ਵਾ।
ਕੋਲ ਖਿਲਾਰ ਕੇ ਵੇਖ ਲਈਂ।
ਆ ਪਤਾ ਮੈਨੂੰ, ਉਹ ਥੋੜਾ ਜਿਹਾ ਕੰਮ ਵੱਧ ਕਰਦਾ, ਉਹਨੂੰ ਉੱਥੇ ਬੱਚੇ ਪੜ੍ਹਾਉਣ ਜਾਣਾ ਪੈਂਦੇ, ਆ ਕੇ ਝੋਨਾ ਲਾਉਣਾ ਹੈ। ਤੇਰੇ ਵਾਲੇ ਨੇ ਤੇ ਉੱਤੇ ਉੱਤੇ ਕੰਮ ਕਰ ਛੱਡਣਾ।
ਬੱਚੇ ਵੀ ਇਹ ਪੜ੍ਹਾਉਂਦਾ ਕਿ ਕੁਸ਼ਤੀ ਖੇਡਦਾ ਤੇ ਬੱਚੇ ਪੜ੍ਹਾਉਂਦਾ, ਕੁਰਸੀ ਤੇ ਬੈਠਾ ਰਹਿੰਦਾ ਉੱਥੇ। ਹੁਣ ਤਾਂ ਸਗੋਂ ਇਹਨੂੰ ਚਿੱਟਾ ਗੋਰਾ ਨਿਕਲਣਾ ਚਾਹੀਦਾ ਸੀਗਾ।
ਆ ਹੁਣ ਝੋਨੇ ਦੇ ਦਿਨ ਆ ਨਾ, ਉਦੋਂ ਤੂੰ ਵੇਖੀਂ ਜਦੋਂ ਸਿਆਲ ਆਊਗਾ।
ਧੁੱਪੇ ਸੁੱਕਣੇ।
ਰੂਪ ਡੁੱਲ ਡੁੱਲ ਪੈਂਦਾ।
ਸਿਆਲ 'ਚ ਤੇ ਬਲਬ ਜਗਾਉਣ ਦੀ ਲੋੜ ਨਹੀਂ ਨਾ ਘਰੇ।
ਹਾਂ, ਤੂੰ ਵੇਖੀਂ ਤੇ ਸਹੀ।
ਹਾਂ।
ਗੱਲਾਂ ਹੀ ਆਉਂਦੀਆਂ ਤੁਹਾਨੂੰ। ਚੱਲ ਬਹੁਤਾ ਤਾਂ ਨਾ ਜਾਓ। ਮੈਨੂੰ ਦੱਸੋ ਪ੍ਰਾਹੁਣੇ ਕਿੱਥੇ ਬੈਠੇ, ਮੈਂ ਮਿਲ ਆਵਾਂ ਕੁੜੀ ਨੂੰ, ਮੈਂ ਕੁੜੀ ਨੂੰ ਮਿਲਣ ਆਈ।
ਮਿਲਣ ਦੇਣਾ।
ਕੁੜੀ ਨੂੰ ਨਾ ਮੈਂ ਨਜ਼ਰ ਨੁਜ਼ਰ ਲਾ ਦੀਂ ਵੇਖ ਕੇ, ਹੈਗੀ ਵੀ ਓਦਾਂ ਦੀ।
ਅੱਛਾ। ਪਹਿਲਾਂ ਲਾਗੇ ਉਹਦੇ ਛਿੱਤਰ ਟੰਗਿਆ ਤੇ ਫਿਰ ਮੈਂ ਮਿਲ ਪੈਨੀ ਉਹਨੂੰ।
ਆਪੇ ਟੰਗ ਲਾ, ਮੈਨੂੰ ਕੀ ਲੋੜ ਟੰਗਣ ਦੀ।
ਮੈਂ ਤਾਂ ਨਹੀਂ ਆਉਂਦੀ ਅੱਜ ਤਾਂ, ਮੈਂ ਤੇ ਆਪਣੀ ਕੁੜੀ ਵੀ ਲੈ ਕੇ ਜਾਵਾਂ। ਮੈਂ ਤੇ ਕੁੜੀ ਵੇਖਣ ਆਈ ਹਾਂ ਕੀ ਕਰਦੀ, ਕਿੱਥੇ ਆ?
ਮੂਤਣ ਡਈ ਵਿੱਚੇ ਕੁੜੀ ਤੇਰੀ ਆ ਬੈਠੀ।
ਆਹ, ਤੇ ਗੋਡੇ ਗੋਡੇ ਗੰਦ ਪਾਉਂਦੀ, ਕਦੀ ਪੋਟੀ ਕਰਤੀ, ਕਦੀ ਸ਼ੂਸ਼ੂ ਕਰਤਾ ਵਿੱਚ।
ਤੇ ਸਾਰੇ ਕਰ ਕਰਕੇ ਵੱਡੇ ਹੋਏ ਆ। ਤੇਰੇ ਨਿਆਣੇ ਕਦੀ ਨਹੀਂ ਕੀਤਾ?
ਸਾਡੇ ਫਲੱਸ਼
ਆ ਜੋ ਸਾਡੇ ਸਾਰਾ ਪੱਥਰ ਲਬੇੜ ਆਉਂਦੇ ਰਹੇ ਆ, ਸਾਰੀ ਮੈਂ ਸਾਫ਼ ਕਰ
ਸਾਡੇ ਫਲੱਸ਼ 'ਚ ਜਾਂਦੇ ਰਹੇ, ਜੰਮਦੇ ਹੀ ਜਾਂਦੇ ਰਹੇ।
ਆ ਜੰਮਦੇ ਜੰਮਦੇ ਹੀ ਉੱਥੇ ਜਾ ਕੇ ਬਹਿ ਜਾਂਦੇ ਸਵਾ ਮਹੀਨੇ 'ਚ ਹੀ। ਹਾਂ, ਨਾ, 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 ਪਤਾ ਭੁੱਲ ਮੈਨੂੰ। ਆ ਉਹ ਤੇਰੇ ਤੇ ਗਏ ਹੋਣੇ ਨਾ, ਤੂੰ ਏਦਾਂ ਕਰਦੀ ਰਹੀ, ਤੂੰ ਓਦਾਂ ਹੀ ਉਹ ਗਾ ਹਨਾ।
ਹੋਰ।
ਹਾਂ, ਬਹੁਤ ਸਿਆਣੀ ਆ।
ਸਿਆਣੀ, ਕਦੀ ਸਗੋਂ ਦੀ ਗੱਲ ਸਿਆਣੀ ਕਰ ਜਾਂਦੀ ਤੂੰ।
ਉਹ ਜਿਹੜੀ ਪਤਾ ਨੀ ਕਿਹੜੇ ਬਾਬਿਆਂ ਕੋਲ ਜਾਂਦੇ ਹੋਵੇ, ਕੀ ਧਾਗਾ।
ਆਹ ਕਿੱਥੋਂ ਧਾਗਾ ਬਣਾਇਆ ਈ ਨੀ?
ਤੇ ਸਿੱਧੇ ਹੀ ਐ ਨੂੰ ਆਏ ਜਾਪਦੇ ਕਿਤੇ।
ਕਿਹੜਾ ਧਾਗਾ?
ਆਹ ਪਾਇਆ ਈ ਲੱਤ ਨੂੰ।
ਨੀ ਮਰ ਜੇ, ਤੇ ਗਾਨਾ ਜਿਹਾ ਪਿਆ ਸੀਗਾ ਤਾਂ ਪਾਇਆ ਵਾ ਧਾਗਾ। ਸਿਆਣਿਆਂ ਦੇ ਮੈਂ ਨੀ ਕਦੀ ਗਈ।
ਸੁਣਿਆ ਸੀ ਵੀ ਤੂੰ ਸਿਆਣਿਆਂ ਤੇ ਜਾਣੀ ਤੇ ਅੱਜ ਤੂੰ ਸਬੂਤ ਵੀ ਦੇਤਾ ਤੂੰ ਸਿਆਣਿਆਂ ਤੇ ਜਾਣੀ।
ਹੁੰਦੀ ਫਿਰਦੀ ਹੋਣੀ ਫਿਰ ਤਾਂ ਜਾ ਜਾ।
ਨੀ ਸਿਆਣਿਆਂ ਦੇ ਜਾ ਕੇ ਚਿੱਟੇ ਵੀ ਹੋ ਜਾਈਦਾ?
ਹੋਰ।
ਅੱਛਾ, ਤੂੰ ਸਿਆਣੇ ਤੇ ਜਾ ਕੇ ਚਿੱਟੀ ਹੋਈ ਹਾਂ?
ਤੇ ਹੋਰ।
ਹਾਂ, ਮੈਂ ਤਾਂ ਸਿਆਣਿਆਂ ਤੇ ਗਈ। ਮੈਂ ਤਾਂ ਸ਼ੁਰੂ ਤੋਂ ਚਿੱਟੀ ਆ, ਤੁਸੀਂ ਸ਼ਾਇਦ ਕੋਸ਼ਿਸ਼ ਕਰਦੇ ਹੋਗੇ ਨਾ।
ਨਹੀਂ, ਮੈਨੂੰ ਲੋੜ ਨਹੀਂ, ਮੈਂ ਤਾਂ ਤੈਨੂੰ ਦੱਸਿਆ ਵੀ ਕਾਲੇ ਰੰਗ ਦੀ ਕੀਮਤ ਜ਼ਿਆਦਾ ਹੁੰਦੀ, ਮੈਨੂੰ ਤਾਂ ਕਾਲੇ ਰੰਗ ਪਸੰਦ ਆ। ਮੈਂ ਚਿੱਟੇ ਹੋ ਕੇ ਕੀ ਕਰਨਾ?
ਮਹਾਰਾਜ ਦਾ ਨਾਂ ਲਿਆ ਕਰ, ਧਾਗੇ ਧੁੱਗਿਆਂ ਤੋਂ ਤੂੰ ਕੀ ਲੈਣਾ, ਹੁਣ ਤੇਰੇ ਪੈਰਾਂ 'ਚ ਟਮਕਾਏ ਈ।
ਨੀ ਮੈਂ ਧਾਗਾ ਨਹੀਂ ਪਾਇਆ, ਮਰ ਜੇ, ਗਾਨਾ ਪਿਆ ਵਾ। ਜਿਹੜੀ ਤੁਹਾਡੀ ਕੰਮ ਵਾਲੀ ਨਹੀਂ ਆਉਂਦੀ ਬੇਬੀ, ਉਹਨੂੰ ਪੁੱਛ ਕੇ ਵੇਖੀਂ, ਉਹਦੀ ਕੁੜੀ ਬੰਨ੍ਹ ਕੇ ਗਈ ਆ।
ਗਾਨਾ ਕਾਹਦਾ, ਕਾਹਦਾ ਗਾਨਾ ਹੁੰਦਾ?
ਮੇਰੇ ਗੁੱਟ ਨੂੰ ਗਾਨਾ ਪੈ ਜਾਂਦਾ ਸੀ, ਗਿੱਟੇ ਨੂੰ। ਉਹ ਆਂਹਦੇ ਜਿਹਦਾ ਨਾਨਾ ਨਾਨੀ, ਜਿਹਦਾ ਦਾਦਾ ਦਾਦੀ ਹੋਵੇ।
ਹੈ ਕਿ ਨਹੀਂ ਪੁੱਠੇ ਛਿੱਤਰ ਦੀ ਪੜੀ। ਇੱਥੇ ਗੁੱਟ ਨੂੰ ਤਾਂ ਸੁਣਿਆ ਵਾ ਤੇ ਪੈਰ ਦੇ ਨੂੰ ਤਾਂ ਨਹੀਂ ਕਦੀ ਸੁਣਿਆ।
ਉਹ ਤੇ ਪੈਰ ਦੀ ਹੱਡੀ ਨਹੀਂ ਹੁੰਦੀ, ਪੈਰ ਨੂੰ ਪੈ ਨਹੀਂ ਸਕਦਾ?
ਇੱਥੇ ਸੁਣੀਦਾ ਵੀ ਚੱਲ ਗੁੱਟ ਨੂੰ ਪਿਆ ਤੇ
ਨਹੀਂ, ਮੇਰੇ ਇੱਥੇ ਹੀ ਪੈ ਜਾਂਦਾ ਸੀ, ਮੇਰੇ ਇੱਥੇ ਹੀ ਪੈ ਜਾਂਦਾ ਸੀ।
ਉਹ ਝੂਠ ਹੀ ਮਾਰਨਾ, ਨਾਲੇ ਕੋਈ ਨਾ ਕੋਈ ਦੱਸਣਾ ਹੀ ਆ ਵੀ ਹੁਣ ਮੈਂ ਇਹ ਕੀਤਾ ਤੇ ਉਹ ਕੀਤਾ।
ਆਹੋ ਚਾਚਾ, ਨਾਲ ਤੂੰ ਤੇ ਕਦੀ ਸਿਆਣੇ ਦੇ, ਤੁਸੀਂ ਤੇ ਕਦੀ ਸਿਆਣੇ ਦੇ ਗਈਆਂ ਨਹੀਂ, ਮੂੰਹ ਨਹੀਂ ਵੇਖਿਆ ਭਲਾ, ਪਤਾ ਮੈਨੂੰ।
ਕਦੀ ਗਏ, ਮਹਾਰਾਜ ਦੇ ਘਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ।
ਆ ਨੀ ਤੇਰਾ ਕੁੱਕੜ ਜਿਹਦੀ ਬਲੀ ਚੜਾਉਂਦੇ ਰਹਿੰਦੇ ਆ, ਉਹਨੂੰ ਜਿਹੜੇ ਛੱਡਦੇ ਰਹਿੰਦੇ, ਮੈਂ ਵੇਖੇ ਨਹੀਂ ਕਦੀ, ਆ ਜਿਹੜੇ ਏਡੇ ਏਡੇ ਪਾਲੇ ਜਿਹੇ।
ਅੱਛਾ।
ਹਾਂ।
ਤੂੰ ਤਾਂ, ਤੇਰਾ ਧਿਆਨ ਹੀ ਸਾਡੇ ਚ ਹੁੰਦਾ ਵਾ।
ਜੇ ਤੁਹਾਡਾ ਮੇਰੇ 'ਚ ਹੁੰਦਾ ਤੇ ਮੈਂ ਨਹੀਂ ਤੁਹਾਡੇ 'ਚ ਰੱਖ ਸਕਦੀ।
ਆਈ ਤਾਂ ਤੇਰੇ ਧਾਗੇ ਵੇਖ ਕੇ ਕਿ ਅਸੀਂ ਕਦੀ ਕਿਹਾ ਤੁਹਾਡੇ ਘਰੇ ਕੀ ਹੋਣ ਡਿਆ, ਕੌਣ ਆਇਆ, ਕੌਣ ਚਲ ਗਿਆ? ਤੂੰ ਸਾਡੀ ਸਾਰੀ
ਹਾਏ ਹਾਏ, ਨੀ ਉਦੋਂ ਤੇ ਰਾਤ ਦੇ 12 ਵਜੇ ਪ੍ਰਾਹੁਣੇ ਆਏ, ਤੂੰ ਤਾਂ ਕਾਂ ਨਾ ਖਹਿੜਾ ਛੱਡਿਆ ਹੈ। ਹੁਣ ਤੂੰ ਆਂਹਦੀ ਮੈਂ ਕਦੀ ਗਈ ਨਹੀਂ, ਮੈਂ ਤਾਂ ਦਿਨੇ ਦਿਨੇ ਆਈ।
ਬਦਮਾਸ਼ਣੇ, ਆਪ ਹੀ ਤਾਂ ਮੈਨੂੰ ਸੱਦਿਆ ਸੀ, ਮੇਰੇ ਰੋਟੀਆਂ ਪਕਾਉਣ ਨੂੰ ਸੱਦਿਆ ਸੀ, ਪ੍ਰਾਹੁਣੇ ਆਉਣੇ ਤੇ ਦੋ ਫੁਲਕੇ ਲਾਹ ਦੇ, ਤੇ ਆਹ ਕਦਰ ਪਾਉਣ ਡਈ ਰੋਟੀਆਂ ਲਵਾ ਕੇ ਮੇਰੀ।
ਚੰਗਾ ਰੋਟੀਆਂ ਦੇ ਟਾਈਮ ਤੇ ਆਈ ਹਾਂ।
ਤੂੰ ਤਾਂ ਮੈਨੂੰ ਕਿਹਾ।
ਜਦੋਂ ਅਸੀਂ ਖਾ ਪਕਾ ਲਈ, ਰਿੰਨ ਪਕਾ ਲਈਆਂ ਤੇ ਅੱਧੀ ਰਾਤ ਤੂੰ ਆਣ ਵੜੀ ਹੈ।
ਹਾਂ, ਨੀ ਕਿ ਵੇਖ ਲਾ ਪੰਮੋ, ਤੇਰੇ ਓਦਾਂ ਤੂੰ ਬੜੀ ਚਵਲ ਜਨਾਨੀ ਆ। ਮੇਰੀ ਗੱਲ ਸੁਣ, ਮੈਂ ਪ੍ਰਾਹੁਣਿਆਂ ਨੂੰ ਨਹੀਂ ਲਾਹ ਕੇ ਖਵਾਈਆਂ, ਮੇਰੇ ਹੱਥ ਦੀਆਂ ਹੀ ਖਾਧੀਆਂ ਉਹਨਾਂ, ਕਿੰਨਾ ਖਾਧੀਆਂ ਈ?
ਅੱਧੀਆਂ ਤੇ ਪਕਾ ਲਈਆਂ, ਦੋਵਾਂ ਕੁ ਜਾਣਿਆਂ ਨੂੰ ਪਕਾ ਦਿੱਤੀਆਂ, ਮੈਨੂੰ ਵੀ ਫੁਲਕੇ ਤੇ ਦੇ ਦੇ ਸਬਜ਼ੀ, ਹੈਂ? ਜੇ ਕਈ ਵੇਲੇ ਕਿਸੇ ਨੇ ਓਨੀ ਬਣਾਈ ਹੁੰਦੀ, ਓਨੀ ਪਕਾਈ ਹੁੰਦੀ ਫੇਰ।
ਕੋਈ ਨਹੀਂ।
ਓਨੀਆਂ ਪਕਾਈਆਂ ਨਹੀਂ ਜਿੰਨੀਆਂ ਤੂੰ ਰਿੰਨ ਕੇ ਦਵਾ ਦਵ ਖਾਣ ਦੀ ਕੀਤੀ।
ਫੇਰ ਕਿੱਡੀ ਕੁ ਗੱਲ, ਗਾਂਹ ਕੋਈ ਭੈਣ ਭਰਾ ਨਹੀਂ ਆਉਣਾ, ਹੁਣ ਗਾਂਹ ਕਰਾ ਲਈ।
ਆਪਣੀ ਬਣਦੀ ਨਹੀਂ ਤੇ ਗਾਂਹ ਮੈਂ ਕੀ ਸੱਦਣਾ, ਅੱਜ ਤੋਂ ਮੈਂ ਠੱਪ ਕਰ ਦੇ, ਮੈਂ ਤਾਂ ਕੁੜੀ ਨੂੰ ਮਿਲਣ ਆਈ ਆਂ। ਮੈਂ ਤਾਂ ਦੱਸਣਾ ਵਾ ਜੇ ਮੁੰਡਿਆਂ ਨੂੰ।
ਆ ਫੜ ਆਪਦਾ ਫੋਨ ਜਿਹਾ ਟੁੱਟਿਆ।
ਚੱਲ ਆ ਪੁੱਤ ਚੱਲੀਏ।
ਹਾਂ, ਪਕਾਈ।
ਆਵੇ ਪਰੌਣਿਆਂ ਨੂੰ ਕੀ ਖਵਾਉਣ ਲੱਗੀਆਂ ਸੜੇ ਮੱਥੇ ਵਾਲੀਆਂ, ਹੈਂ। ਆਵੇ ਆਲੂ ਸਾਰੇ ਚੀਰ ਕੇ ਬਹਿ ਗਈ ਤੇ ਦਵਾ ਦਵ ਨੂੰ ਜਿਵੇਂ ਪਤਾ ਨਹੀਂ ਕੀ ਮੁਰਗਾ ਰਿੰਨ੍ਹਣ ਲੱਗੀਆਂ, ਢੱਕ ਕੇ ਬਹਿ ਚੱਲੀਆਂ, ਨਜ਼ਰੂ ਲੱਗ ਚੱਲਿਆ। ਕਦੀ ਆਲੂ ਨਹੀਂ ਵੇਖੇ ਮੈਂ। ਚੱਲ ਆ ਪੁੱਤ ਚੱਲੀਏ ਆਪਾਂ, ਕੁੜੀ ਕਿੱਥੇ ਲਿਆ ਮੈਨੂੰ ਮਿਲ।
ਚੱਲ ਪੀ ਲਾ ਪੁੱਤ ਜੀ। ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਦੋਂ ਦੇ ਆ ਗਏ ਪ੍ਰਾਹੁਣੇ?
ਅੱਜ ਹੀ ਆਏ ਆ ਜੇ।
ਅੱਛਾ, ਮਸਾਂ ਹੀ ਟਾਈਮ ਲੱਗਾ।
ਟਾਈਮ ਕੀ ਲੱਗਾ, ਮਾਸੀ ਦਾ ਪਤਾ ਲੈਣ ਆਏ ਆ।
ਆਹੋ, ਉਹ ਵੀ ਠੀਕ ਨਹੀਂ।
ਮਾਸੀ ਠੀਕ ਨਹੀਂ ਨਾ।
ਬਾਬਾ ਚਿਰ ਬਾਅਦ ਹੀ ਨਹੀਂ ਆਈ ਅੱਗੇ ਪਿਛਲੀਆਂ ਗਰਮੀਆਂ?
ਆਹੋ, ਉਦੋਂ ਜੇ ਆਏ ਹਾਂ ਅੱਗੇ ਵੀ। ਅਸੀਂ ਕਿਹਾ ਚੱਲ ਹੋ ਆਈਏ।
ਆਹੋ, ਨਹੀਂ ਸਿਆਲ ਚ ਸਗੋਂ ਰਹਿ ਜਿਆ ਕਰ, ਛੁੱਟੀਆਂ ਹੁੰਦੀਆਂ ਨਿਆਣਿਆਂ ਨੂੰ।
ਆਹੋ, ਇਦਾਂ ਹੀ ਭਾਬੀ, ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ।
ਤੂੰ ਇੱਥੇ ਲੈ ਕੇ ਗਰਮੀ ਚ ਨਿਆਣਿਆਂ ਨੂੰ ਬੈਠੀ, ਏਸੀ ਵਾਲੇ ਅੰਦਰ ਬਹਿੰਦੀ।
ਗਰਮੀ ਚ ਚੱਲ ਕੀ ਬਹਿਣਾ, ਮੈਂ ਕਿਹਾ ਚੱਲ ਇੱਥੇ ਨਿਆਣੇ ਬਾਹਰ ਬੈਠੇ ਆ ਤੇ ਮੈਂ ਫਿਰ ਲਾਗੇ ਆਣ ਕੇ ਬਹਿ ਗਈ।
ਉਵੇਂ ਦੀਆਂ ਬਾਹਰ ਕੱਢ ਹੋਣਾ ਅੰਦਰ ਖਲਾਰਾ।
ਨਹੀਂ ਚੱਲ ਬਾਹਰ ਕੀ ਕੱਢਣਾ ਵਾ, ਤੈਨੂੰ ਪਤਾ ਹੀ ਆ, ਭਰਜਾਈਆਂ ਵਾ ਫਿਰ।
ਹਾਂ, ਪਤਾ ਮੈਨੂੰ ਆ, ਮੈਂ ਸ਼ਕਤੀ ਆ, ਮੈਂ ਤੇ ਵੇਖ ਲਿਆ, ਤੇਰੇ ਵੀਰ ਨੇ ਵੇਖ ਲਿਆ ਨਾ ਤੈਨੂੰ ਬਾਹਰ।
ਆਹੋ, ਮਿਲੇ ਵੀਰ।
ਆਹੋ, ਤੇ ਮੈਨੂੰ ਆਖਣ ਡਏ ਆਏ ਤੇ ਮੈਂ ਕਿਹਾ ਚੱਲ ਮਿਲ ਆਵਾਂ ਕੁੜੀ ਨੂੰ।
ਅੱਛਾ।
ਕੁੜੀ ਕੱਲ ਨੂੰ ਫੇਰ ਮੇਰਾ ਪਤਾ ਨਹੀਂ ਵੀ ਦਵਾਈ ਲੈਣ ਚੱਲ ਜਾ, ਮੇਰੀ ਕੁੜੀ ਨਹੀਂ ਠੀਕ ਵੱਡੀ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਮਿਲ ਆਵਾਂ ਭੱਜ ਕੇ ਹੁਣੀ।
ਅੱਛਾ।
ਵੀ ਕੁੜੀ ਆਈ, ਮੈਨੂੰ ਤਾਂ ਚਾਅ ਚੜ੍ਹ ਜਾਂਦਾ ਜਦੋਂ ਤੂੰ ਆਈ, ਮੈਂ ਕਿਹਾ ਰਹੀ ਜੂ ਇੱਥੇ ਆ।
ਹਾਂਜੀ, ਹਾਂਜੀ।
ਉਹ ਮੋਹ ਜਿਹਾ ਪਿਆ ਵਾ। ਤੇ ਮੈਂ ਤਾਂ ਪਹਿਲਾਂ ਇਹ ਸਬਜ਼ੀ ਚੀਰਦੀਆਂ ਸੀ, ਉੱਥੇ ਕਿਤੇ ਆਣ ਮੱਥੇ ਲੱਗ ਗਈ, ਇੰਨੀ ਬੇਇੱਜ਼ਤੀ ਕੀਤੀ ਮੇਰੀ ਇੰਨੀ।
ਆਹੋ।
ਬੋਲਣ ਬਾਲਣ ਲੱਗੀਆਂ ਨਹੀਂ, ਤੇਰੇ ਨਾਲ ਸਹੀ ਰਹਿੰਦੀਆਂ?
ਨਹੀਂ ਹੈਗੀ ਆ ਤੇ ਓਦਾਂ ਏਦਾਂ ਦੀਆਂ। ਮੈਂ ਵੀ ਸਵੇਰ ਦੇ 36 ਫੋਨ ਲਾਏ, ਮੈਂ ਕਿਹਾ ਭਾਬੀ ਵੀ ਚੱਲ ਦੱਸ ਦਿੰਨੀ ਆਉਣਾ ਵਾ। ਇਹਨਾਂ ਨੇ ਮੇਰਾ ਇੱਕ ਫੋਨ ਨਹੀਂ ਚੁੱਕਿਆ, ਨਾ ਗਾੜੀ ਜਵਾਬ ਦਿੱਤਾ ਸੀ, ਫਿਰ ਆਪੇ ਹੀ ਆ ਗਏ। ਅਸੀਂ ਕਿਹਾ ਚੱਲ ਘਰੇ ਹੀ ਹੋਣਗੇ।
ਮੈਂ ਬੇਇੱਜ਼ਤੀ ਦਾ ਉਹ ਤੇ ਵੇਖ ਨਹੀਂ ਤੇ ਕੋਈ ਚਾਹੀਦਾ ਫੋਨ।
ਆਹੋ, ਚੱਲ ਫੋਨ ਵੇਖ ਕੇ ਲਾ ਲੇ ਵੀ ਬੰਦਾ ਚੱਲ ਵੀ ਆਉਣ ਡਿਆ ਜਾਂ ਕੋਈ ਗੱਲ ਜਾਂ ਕੋਈ ਬਾਤ।
ਇਹਨਾਂ ਤੇ ਦੋ ਮੱਥੇ ਵੱਟ ਪੈ ਗਏ।
ਆਹੋ, ਕੋਈ ਫੋਨ ਨਹੀਂ ਲਾਉਂਦਾ। ਚੱਲ।
ਤੁਹਾਨੂੰ ਤੇ ਆਉਣਾ ਮਜਬੂਰੀ ਸੀ, ਉਦਾਂ ਭਾਵੇਂ ਨਾ ਹੀ ਆਉਂਦੇ।
ਚੱਲ ਨਾ ਹੀ ਆਉਂਦੇ ਓਦਾਂ ਤੇ ਚਲੋ ਆਖੀਦਾ ਆਪ ਰਿਸ਼ਤੇਦਾਰਾਂ ਜਾਣਾ ਚਾਹੀਦਾ ਵਾ। ਫੋਨ ਫਾਨ ਬੰਦਾ ਚੱਲ ਕਰ ਹੀ ਲੈਂਦਾ। ਇਹਨਾਂ ਨੇ ਇੱਕ ਫੋਨ ਨਹੀਂ ਵਾਪਸ ਮੈਨੂੰ ਮੁੜ ਕੇ ਲਾਇਆ ਵੀ ਜਾਂ ਤੂੰ ਕੀ ਕਰਨ ਨੂੰ ਲਾਇਆ।
ਜਦ ਸੁੱਖ ਆ ਜਾਂ ਕੋਈ ਨਹੀਂ। ਦੋਵਾਂ ਨੂੰ ਲਾਇਆ, ਦੋਵਾਂ ਨੇ ਨਹੀਂ ਇੱਕ ਵੀ ਲਾਇਆ।
ਨਹੀਂ, ਦੋਵੇਂ ਨਹੀਂ ਘੱਟ।
ਚੱਲ ਫੋਨ ਲਾ ਲੈਂਦੀਆਂ, ਪੁੱਛ ਹੀ ਲੈਂਦੀਆਂ ਵੀ ਕੀ ਕਰਨ ਨੂੰ ਕੰਨੂ ਤੂੰ ਲਾਤਾ ਈ ਓ।
ਆਹੋ, ਵੀ ਚੱਲ ਸੌ ਕਿਸੇ ਵੇਲੇ
ਸੌ ਕਿਸੇ ਵੇਲੇ ਗੱਲਬਾਤ ਕਰਨੀ ਹੁੰਦੀ ਆ।
ਨਾ ਇੰਨਾ ਨਹੀਂ ਇਹਨਾਂ ਨੂੰ ਲੱਖਣ ਨਹੀਂ ਆ, ਗੱਲਾਂ ਹੀ ਇਹਨਾਂ ਕੋ। ਉੱਤੇ ਆ ਗਏ ਸਬਜ਼ੀ ਆ ਕੇ ਸੜੇ ਬਤਾਊਂ ਧਰਨ ਲੱਗੀ ਤੇਰੇ ਵਾਸਤੇ। ਐ ਢੱਕ ਲਈ ਜਿਵੇਂ ਪਤਾ ਨਹੀਂ ਕੀ ਇਹਨਾਂ ਮੁਰਗਾ ਰਿੰਨ੍ਹਣ ਲੱਗੀਆਂ ਵੀ ਉੱਤੇ ਕਿਤੇ।
ਦੱਸ ਬੰਦਾ ਸਬਜ਼ੀ ਨੂੰ ਕੀ ਕਰਦੇ ਲੱਗਾ ਵਾ, ਸਬਜ਼ੀ ਨੂੰ ਕੀ ਨਜ਼ਰ ਲੱਗ ਜਾਂਦੀ ਆ?
ਕਹਿਤਾ ਵੀ ਤੇਰੇ ਪਰਛਾਵਾਂ ਪੈ ਜਾਣਾ ਤੇਰੇ।
ਲੈ।
ਚੰਗੀ ਨਹੀਂ ਬਣਦੀ, ਬਾਅਦ ਚ ਤੇਰੀ ਨਜ਼ਰ ਲੱਗ ਜਾਂਦੀ।
ਕੀ ਪਤਾ ਸਵਾਦ ਹੀ ਬਣ ਜੇ।
ਮੇਰੀ ਤਾਂ ਤੈਨੂੰ ਦੱਸਾਂ ਕੰਨੂ ਆ ਘਰ ਘਰ ਗੱਲਾਂ ਕਰਦੇ, ਜੇ ਮੈਂ ਕਿਤੇ ਚੱਲ ਜਾਣਾ ਸਬਜ਼ੀ ਦੇ ਉੱਤੇ, ਕਹਿੰਦੇ ਕੜਾਹ ਹੀ ਵਰਗੀ ਬਣ ਗਈ।
ਬਸ ਕਰ। ਅੱਛਾ, ਹੁਣ ਤੂੰ ਜੇ ਐਡੀ ਸਿਆਣੀ ਹੋਵੇਂ ਤੇ ਸਾਡੇ ਪ੍ਰਾਹੁਣਿਆਂ ਕੋਲ ਏਦਾਂ ਦੀਆਂ ਗੱਲਾਂ ਕਰੇ ਤੂੰ?
ਨਹੀਂ, ਮੈਂ ਤੇ ਪ੍ਰਾਹੁਣੇ ਕਾਹਦੇ, ਉਹ ਤੇ ਮੇਰੀ ਨਨਾਣ ਵਾ, ਹੈ ਨਨਾਣਾਂ ਵਾਂਗੂ ਸੁਭਾਅ ਵਾ, ਇੱਥੇ ਰਹੀ ਨਿਆਣੀ।
ਨਨਾਣਾਂ ਵਾਂਗੂ ਸੁਭਾਅ।
ਜਾ ਜਾ, ਤੂੰ ਤੇ ਨਾ ਲੜਨ ਤੇ ਹੀ ਆ ਗਈ। ਮੈਂ ਤਾਂ ਕੋਈ ਮਾੜੀ ਕੀਤੀ ਕੰਨੂ?
ਨਹੀਂ, ਚੱਲ ਮਾੜੀ ਕੀ ਕਰਨੀ।
ਪੁੱਛਣ ਡਈ ਮਾਸੀ ਦਾ।
ਮੈਂ ਸਭ ਸੁਣ ਲਿਆ ਜਿਹੜੇ ਤੂੰ ਹਾਲ ਚਾਲ ਪੁੱਛਣ ਡਈ, ਜੋ ਹੱਡ ਬੀਤੀ ਸਾਰੀ ਦੱਸਣ ਡਈ, ਐ ਸਬਜ਼ੀਆਂ ਢੱਕੀਆਂ, ਐ ਫਲਾਣ ਕੀਤਾ, ਸਾਰਾ ਕੁਝ ਦੱਸਣ ਡਈ।
ਮੈਂ ਤੇ ਹਾਲ ਚਾਲ ਪੁੱਛਿਆ ਵਾ ਉਹਦੇ ਕੋਲ, ਪੁੱਛ ਲੈ ਭਾਵੇਂ। ਮੈਂ ਕਿਹਾ ਨਿਆਣਿਆਂ ਦਾ ਸੁਣਾ, ਮੈਂ ਕਿਹਾ ਇੱਥੇ ਗਰਮੀ 'ਚ ਬਹਾਇਆ ਜੇ ਕੁੜੀ ਨੂੰ, ਅੰਦਰ ਏਸੀ ਨਹੀਂ ਚੱਲਦਾ?
ਸਾਡੀ ਮਰਜ਼ੀ, ਸਾਡੇ ਘਰ ਆਈ ਹੈ ਨਾ, ਏਸੀ 'ਚ ਬਹਾਈਏ, ਬਾਹਰ ਬਹਾਈਏ।
ਆ ਮਰਜ਼ੀਆਂ ਹੀ ਤੁਹਾਡੀਆਂ ਨੇ ਤੇ ਖਾ ਲਿਆ।
ਨਹੀਂ, ਜੇ ਤੈਨੂੰ ਐਡਾ ਹੀ ਦੁੱਖ ਤੇ ਆਪਦੇ ਘਰ ਏਸੀ ਥੱਲੇ ਲੈ ਜਾ, ਲੈ ਜਾ।
ਮੈਂ ਲੈ ਜਾਨੀ ਆ, ਚੱਲ ਕੰਨੂ ਤੋਰ। ਆ ਮਰਜ਼ੀਆਂ ਹੀ ਤੁਹਾਡੀਆਂ ਦੇ ਤੇ ਪਵਾੜੇ ਨੇ ਸਾਰੇ। ਜੇ ਮਰਜ਼ੀਆਂ ਉਹਨਾਂ ਦੀਆਂ ਇੱਥੋਂ ਤੱਕ ਨਾ ਪਹੁੰਚਦੀਆਂ।
ਕਿੱਥੋਂ ਤੱਕ?
ਆ ਜਿੱਥੋਂ ਤੱਕ ਪਹੁੰਚ ਗਈਆਂ ਜੀ।
ਕੀ ਪਹੁੰਚੀਆਂ?
ਆਹ ਥੋੜਾ ਪਤਾ ਵਾ, ਸਭ ਨੂੰ ਪਤਾ ਵਾ।
ਨਹੀਂ, ਦੱਸ।
ਮਰਜ਼ੀਆਂ ਨਾ ਕੀਤੀਆਂ ਹੁੰਦੀਆਂ ਤੇ ਫਿਰ ਕੰਟਰੋਲ 'ਚ ਰਹਿੰਦੀਆਂ।
ਚੱਲ ਜਾ, ਚੱਲ ਜਾ, ਇੱਥੋਂ ਚਲੀ ਜਾ, ਚੰਗੀ ਰਹਿ ਜਾਏਂਗੀ, ਐਵੇਂ ਗੁੱਤ ਜਿਹੀ ਪਟਾ ਕੇ ਨਾ ਮੇਰੇ ਕੋਲ।
ਆ ਮੇਰਾ ਤਾਂ ਅੱਗੇ ਮਾਸਟਰ ਜ਼ਿਆਦਾ ਕਹਿੰਦੀ, ਮੈਂ ਤਾਂ ਪੜਦੇ ਨਹੀਂ ਉਹਨਾਂ, ਚੱਲ ਕੁੜੀ ਆਈ ਮਿਲਿਆ ਤੇ ਅੱਗੇ ਨਹੀਂ ਮੈਨੂੰ ਆਉਣ ਦਿੰਦਾ, ਦੱਸਦਾ ਉਹਨਾਂ ਦੀ ਗੱਲਾਂ ਨਹੀਂ ਸਹੀ ਚੰਗੀਆਂ ਕਰਦੀਆਂ।
ਤੇਰੇ ਮਾਸਟਰ ਨੇ ਤੇਰੇ ਜਿੱਦਾਂ ਮਰਜ਼ੀ ਕਰੀ, ਇੱਧਰੋਂ ਹਟੇਗੀ ਤੇ ਦੂਜੇ ਘਰ ਜਾ ਵੜੇ।
ਆਂਢ ਗੁਆਂਢ ਦੇ ਘਰ ਜਾਣਾ ਹੀ ਚਾਹੀਦਾ ਵਾ, ਹੁਣ ਤੁਹਾਡੇ ਵਾਂਗੂ ਥੋੜੀ ਵੀ ਮੱਥੇ ਵੱਟ ਪਾ ਦੇਣਾ।
ਨਹੀਂ ਚੱਲ ਕੋਈ ਨਹੀਂ, ਐਵੇਂ ਲੜੋ ਨਾ ਤੁਸੀਂ, ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ।
ਆ ਕਦਰ ਪਾਉਣੀ।
ਨਹੀਂ ਚੱਲ ਕੋਈ ਨਹੀਂ, ਤੁਸੀਂ ਐਵੇਂ।
ਆ ਆਈ ਮੈਂ ਮਿਲ ਚੇਚਾ ਮਿਲਣਾ।
ਉਹ ਤੇ ਚੱਲ ਮੈਨੂੰ ਪੁੱਛਦੀ, ਮੈਂ ਕਿਹਾ ਚੱਲ ਮੈਂ ਸਵੇਰੇ ਫੋਨ ਕੀਤੇ, ਇਹਨਾਂ ਨੇ ਨਹੀਂ ਚੁੱਕੇ ਫੋਨ ਮੇਰੇ।
ਆਹੋ ਲੈ।
ਮੈਂ ਬੜੇ ਫੋਨ ਲਾਏ।
ਨਾ ਤੁਹਾਡਾ ਕੋਈ ਦੱਸੇ ਨਾ, ਸੱਚ ਨਾ ਦੱਸੇ, ਸੱਚ ਨੂੰ ਮਿਰਚਾਂ ਲੱਗਦੀਆਂ ਵਾ। ਚੱਲ ਮੇਰੇ ਨਾਲ ਤੇ ਕੀ, ਉਹਦੇ ਨਾਲ ਕੀ, ਉਹ ਚਲਾ ਫੋਨ ਚੁੱਕ ਲੈਂਦੇ ਨਿਆਣੀ ਦੇ, ਹੈਂ? ਨਿਆਣੀ ਐਡੀ ਗਰਮੀ ਚੋਂ ਆਈ ਆ। ਕਰ ਲਿਆ ਕਰ, ਮੈਂ ਤਾਂ ਦੋ ਤਿੰਨ ਵਾਰ ਨੰਬਰ ਦਿੱਤੇ ਸੀ। ਕੰਨੂ ਨਿਕਲ ਗਿਆ ਫੋਨ ਚ, ਮੈਂ ਤੈਨੂੰ ਪਿਛਲੀ ਵਾਰ ਵੀ ਆਈ ਹਾਂ ਤੈਨੂੰ।
ਹਾਂ, ਫੋਨ ਨੰਬਰ ਨਹੀਂ ਨਾ ਮੇਰੇ ਕੋਲ ਹੈਗਾ ਤੁਹਾਡਾ।
ਅੱਛਾ, ਅੱਛਾ।
ਫੋਨ ਨੰਬਰ ਨਿਕਲ ਗਿਆ ਵਾ।
ਹਾਂ।
ਫੋਨ ਨਵਾਂ
ਲਿਆ। ਵੱਡੀ ਹੋ ਗਈ।
ਹੱਥ ਤੇ ਟੈਟੂ ਜੇ ਨਹੀਂ ਬਣਾਉਂਦੇ ਹੁਣ, ਓਦਾਂ ਬਣਵਾ ਕੇ ਇਹਦੀ ਬਾਂਹ ਤੇ ਲਿਖਾ ਦਿੰਦੇ ਤੇਰਾ ਨੰਬਰ।
ਚਲ ਕੋਈ ਨਹੀਂ, ਉਹ ਲਿਖਾ ਲਾਂਗੇ, ਫੇਰ ਕਿਹੜੀ ਗੱਲ ਵਾ, ਹੈਂ? ਇਹ ਚ ਕਿਹੜੀ ਵੱਡੀ ਗੱਲ ਵਾ?
ਜਾ, ਜਾ ਕੇ ਕੰਮ।
ਜਾ ਹੁਣ ਲਸਣ ਨਾ ਕਿਤੇ ਪਿੱਟਿਆ ਜਾਵੇ ਤੇਰਾ, ਪਰੇ ਹੋ ਕੇ ਛਿੱਲ, ਹੈਂ? ਹੁਣ ਉੱਤੇ ਲੈ ਕੇ ਆ ਗਈ ਮੇਰੇ।
ਘਰੇ ਜਾ ਕੇ ਕੋਈ ਕੰਮ ਕਰ, ਲੋਕੀ ਕੰਮ ਕਾਰ ਐਸ ਵੇਲੇ ਕਰਦੇ, ਤੂੰ ਲੋਕਾਂ ਦੇ।
ਲਿਆ, ਤੇਰੀ ਮਾਸੀ ਕਿੱਥੇ ਅੰਦਰ, ਉਹਦਾ ਪਤਾ ਲੈ ਲਵਾਂ ਮੈਂ। ਚੱਲ ਆਪਾਂ ਉੱਥੇ ਅੰਦਰ ਬਹੀਏ, ਨਾਲ ਮੈਂ ਤੇਰੀ ਮਾਸੀ ਨੂੰ ਮੈਂ ਚੱਲ ਵੇਖ ਆਵਾਂ। ਵੇਖ ਜਾਂਦੀ ਹੁੰਦੀ ਚੱਲ ਇੱਕ ਨਾ ਦਿਹਾੜੀ ਚ।
ਤੂੰ ਕੱਲੀ ਚੱਲ ਜਾ, ਕੁੜੀ ਨੇ ਨਹੀਂ ਜਾਣਾ, ਪੁੱਠੀਆਂ ਮੱਤਾਂ ਦਿੰਨੀ ਆ।
ਨਾ ਮੈਂ ਕੀ ਉਹਨੂੰ ਪੁੱਠੀਆਂ ਤੁਹਾਡੇ ਕੋਲ ਦੱਸ ਤੇ ਚੁਕਾ ਦੇਣ ਲੱਗੀ ਆ।
ਜਾ ਜਾ, ਪ੍ਰਾਹੁਣੀ ਸਾਡੇ ਘਰੇ ਆਈ ਆ, ਜਾ ਕੇ ਹੋਰ ਘਰ ਲੱਭ ਜਿਹਦੇ ਨਾਲ ਮੱਥਾ ਮਾਰਨਾ ਤੇ ਗੱਲਾਂ ਕਰਨੀਆਂ, ਤਗੜੀ ਆ ਤੂੰ, ਜਾ ਕੰਮ ਕਰ ਚੱਲ।
ਚੱਲ ਚੰਗਾ ਨੀ, ਮੈਂ ਅੱਜ ਤੋਂ ਬਾਅਦ ਪੈਰ ਨਹੀਂ ਪਾਉਂਦੀ ਤੇਰੇ ਬੂਹੇ, ਹੈਂ? ਆਖੀਂ ਸਹੀ ਵੀ ਐਨੂੰ ਆ, ਉਹਨੂੰ ਚੱਲੀਏ ਘੁੰਮਣ, ਤੇਰੇ ਨਾਲ ਮੈਂ ਜਾਊਂਗੀ।
ਕਿੱਧਰ ਆਵਾਜ਼ ਮਾਰੀ?
ਆਹ, ਮੈਂ ਤਾਂ ਉੱਥੇ ਆਵਾਜ਼ਾਂ ਮਾਰਦੀ ਰਹਿੰਦੀ ਦਰਾਣੀ ਤੋਂ ਚੋਰੀ ਬੂਹਿਆਂ ਥਾਣੀ ਮੈਨੂੰ, ਹੈਂ?
ਆਵੀਂ ਸਹੀ, ਵੜੀ ਸਹੀ ਤੂੰ, ਤੇਰੇ ਨਾਲ ਮੈਂ ਹੱਥ ਚਾਰ ਕਰੂੰਗੀ। ਅੱਜ ਜਿੱਦਾਂ ਦੀ ਤਹਾਂ ਮੇਰੇ ਨਾਲ ਕੀਤੀ ਹੈ ਨਾ, ਏਦਾਂ ਦੀ ਕਰੂੰ। ਏਦਾਂ ਕਰੀਦੀ ਕਦਰ, ਚੰਗੀ ਕਦਰ ਪਾਈ, ਕੋਈ ਆ ਹੀ ਜਾਂਦਾ ਤੇ ਭੁੱਲਾ ਚੁੱਕਾ। ਜਿਵੇਂ ਮੈਂ ਨਿੱਤ ਈ ਇੱਥੇ ਬੈਠੀ ਰਹਿਨੀ ਆ।
ਮੈਨੂੰ ਗੁੱਸਾ ਚੜ੍ਹਨ ਦੇ ਐਵੇਂ ਗੁੱਤ
ਆ ਤੈਨੂੰ ਤੇ ਗੁੱਸਾ ਚੜ੍ਹਦਾ ਹੀ ਰਹਿੰਦਾ, ਤੈਨੂੰ ਕਿਹੜੇ ਦਿਨ ਲੈ ਆ ਕਰਤੂਤਾਂ ਹੀ ਇਹਨਾਂ ਦੀਆਂ। ਤੇ ਤੂੰ ਮੇਰਾ ਪੁੱਤ ਨਾ ਜਾਂ ਲੈ ਕੇ ਦਵਾਈ ਲੈ ਕੇ ਨਾ ਆਪਦਾ ਪਤਾ ਤੇ ਟਾਈਮ ਸਿਰ ਚੱਲ ਜੀਂ।
ਚੱਲ ਜਾ।
ਏਦਾਂ ਘੱਲਣੇ ਨਹੀਂ ਤੇਨਾਂ ਤੈਨੂੰ, ਆ ਕਰਤੂਤਾਂ ਹੀ ਇਹਨਾਂ ਦੀਆਂ।
ਚੱਲ ਜਾ। ਏਦਾਂ ਨਾ ਮੂੰਹ ਲੱਗਿਆ ਕਰ ਕੁੜੀਏ ਇਹਦੇ, ਸਾਡੇ ਘਰ ਆਈ ਏਂ ਤੇ ਚੱਜ ਨਾਲ ਰਹਿ।
ਨਹੀਂ, ਕੋਈ ਨਹੀਂ ਆ, ਚੱਲ ਉਹ ਵੀ ਮੇਰੀ ਭਰਜਾਈ ਆ, ਤੁਸੀਂ ਵੀ ਮੇਰੇ ਭਰਜਾਈ ਜੇ।
ਭਰਜਾਈ।
ਕੋਈ ਨਹੀਂ।
ਬਗਾਨੀਆਂ ਨੀ ਕਦੀ ਭਰਜਾਈਆਂ ਬਣੀਆਂ, ਭਰਜਾਈਆਂ ਆਪਣੀਆਂ ਹੀ ਹੁੰਦੀਆਂ ਵਾਂ।
ਆ ਬੀਬੀ ਵੇਖ ਲਾ, ਤੇਰੀ ਵੱਡੀ ਪੋਤਰੀ ਉਹਨਾਂ ਨੇ ਕੀ ਕਰਤੂਤ ਕੀਤੀ ਆ।
ਚੰਗਾ ਹੋ ਗਿਆ ਕਿ ਰੰਗ ਲੱਗ ਗਿਆ ਕਿ।
ਮਿਲਣ ਆਈ ਆ, ਪ੍ਰਾਹੁਣੀ ਆਈ ਓ, ਤੇ ਛਿੱਤਰ ਲਾਹ ਕੇ ਮਾਰਿਆ, ਆਂਹਦੀ ਇਹ ਤੂੰ ਪੁੱਠੀਆਂ ਮੱਤਾਂ ਦਿੰਦੀ, ਚੱਪਲਾਂ ਮਗਰੋਂ ਮਾਰਦੀ। ਤੇ ਫਿਰ ਜਿੰਨਾ ਚਿਰ ਤੁਸੀਂ ਬੈਠੇ ਓਨਾ ਚਿਰ ਤੇ ਮੈਂ ਆਉਣਾ ਵਾ। ਤੇ ਇਹ ਕਰਤੂਤ ਥੋੜੀ ਇਹਦੀ ਵੀ ਹੁਣ ਤੋਂ ਹੀ ਚੱਪਲਾਂ ਮਾਰ ਕੇ ਆਈ ਤੇ ਤੁਸੀਂ ਬੈਠੇ ਆ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਹੁਣ ਜਿਹੜਾ ਗੁਜਰ ਤੇ ਮਹਾਰਾਜ ਦੀ ਘਰ ਰਾਤ ਨੂੰ ਹੀ ਅੱਖਾਂ ਮੀਟ ਜਾਣੀਆਂ।
ਆਹੋ, ਇਹਨੂੰ ਪਰ ਇਹ ਹੁਣ ਤੋਂ ਹੀ ਆ ਕੋ ਕਰ ਲੱਗ ਪਏ ਤੇ ਮਗਰੋਂ ਇਹਨਾਂ ਕੀ ਕਰਨਾ?
ਮੇਰੇ ਹੁੰਦਿਆਂ ਬੀਬੀ ਮਿਲਣ ਆਈ।
ਇਹਦੇ ਹੁੰਦਿਆਂ ਇਹਨੂੰ ਪੁੱਛ ਲਾ।
ਮਿਲਣ ਆਈ ਆ ਤੇ ਉਹਨੂੰ ਆਉਂਦੀ ਨੂੰ ਕਹਿੰਦੀ ਤੂੰ ਏਦਾਂ ਮੱਤਾਂ ਦਿੰਨੀ ਐ ਕਰਦੀ ਆ।
ਇਹ ਮੈਨੂੰ ਮੱਤਾਂ ਦੇਣਾ ਹੀ, ਮੈਂ ਤਾਂ ਆਖਿਆ ਚੱਲ ਪਤਾ ਲੈਣ ਆਈ ਇਹਦੀ ਮਾਸੀ ਦਾ, ਮੈਂ ਪੁੱਛਣ ਆਈ, ਮੈਨੂੰ ਦੱਸਤਾ ਇਹਨੇ ਵੀ ਆਈ, ਉਹਨੂੰ ਕੰਨੂ ਆਈ ਹੈ ਜਾਂ ਮਿਲਿਆ। ਮੈਂ ਚੱਲ ਮਿਲ ਆਵਾਂ। ਪਹਿਲਾਂ ਤਾਂ ਸਬਜ਼ੀ ਐ ਢੱਕ ਲਈ।
ਘੜੀ ਤੇ ਤੁਹਾਡਾ ਸਾਹ ਨਹੀਂ ਹੁੰਦਾ।
ਤੇ ਐ ਕਰਕੇ ਨਾ ਸਬਜ਼ੀ ਕੱਜ ਲਈ ਵੀ ਆਂਹਦੀ ਤੱਕੀ ਜਾਊ, ਬਾਅਦ ਚੰਗੀ ਨਹੀਂ ਬਣਦੀ। ਅਜੇ ਸਗੋਂ ਬਚਿੱਤਰ ਨੇ ਆਖਿਆ, ਆਂਹਦਾ ਜੇ ਬਣਾਉਣੀ ਤੇ ਤੁਹਾਨੂੰ ਨਹੀਂ ਆਉਂਦੀ ਤੇ ਉਹਦੀ ਨਜ਼ਰ ਆਖ ਦਿੰਦੀਆਂ ਲੱਗ ਜਾਂਦੀ।
ਨਹੀਂ, ਸਬਜ਼ੀ ਨੂੰ ਬੀਬੀ ਕਿਸੇ ਨੇ ਕੀ ਕਰ ਦੇਣਾ ਹੁੰਦਾ ਵਾ।
ਤੇ ਲੂਣ ਮਿਰਚ ਚੰਗਾ ਪਾਇਆ ਹੋਵੇ।
ਸਬਜ਼ੀ ਤੇ ਜੇ
ਲੂਣ ਮਿਰਚ ਤੇ ਇਹਨਾਂ ਨੂੰ ਨਹੀਂ ਪਾਉਣਾ ਆਉਂਦਾ ਚੱਜ ਨਾਲ।
ਬਣਾਵਾਂਗੇ ਚੱਜ ਦੀ ਤੇ ਆਪੇ ਸਵਾਦ ਬਣੂਗੀ।
ਕਦੀ ਮੱਕੀ ਦੀਆਂ ਰੋਟੀਆਂ ਪਕਾਉਣੀਆਂ ਹੁੰਦੀਆਂ, ਆ ਜਾ ਪਕਾ ਦੇ, ਉਦੋਂ ਮੈਂ ਚੰਗੀ ਹੁੰਦੀ ਆਂ। ਕਦੀ ਉਹ ਕੋਈ ਸਬਜ਼ੀ ਬਣਾਉਣੀ ਹੋਊਗੀ, ਚੌਲ ਚੂਲ ਮਿੱਠੇ ਆਖਣਗੇ, ਆ ਜਾ ਬਣਾ ਦੇ, ਤੇਰੇ ਹੱਥ ਚੰਗੇ ਬਣਦੇ। ਉਦੋਂ ਨਹੀਂ ਇਹਨਾਂ ਦੇ ਤੱਕੇ ਜਾਂਦੇ। ਹੈ ਤੇ ਤਾਂ ਬਾਹਲੀਆਂ ਤਾਂਹ ਨੂੰ ਚੜ੍ਹਦੀਆਂ ਜਾਂਦੀਆਂ ਜਦੋਂ ਦੀਆਂ ਦੋਵੇਂ ਜਣੀਆਂ ਲੜਦੀਆਂ। ਮਰਜ਼ੀਆਂ ਹੀ ਕਰਦੀਆਂ।
ਹੁਣ ਬੀਬੀ ਕਿਸੇ ਦੀ ਮਰਜ਼ੀ ਨਹੀਂ ਹੈਗੀ। ਹੁਣ
ਤੈਨੂੰ ਚੰਗਾ ਪੁੱਛਦੀਆਂ ਵਾ?
ਹਾਂ?
ਤੈਨੂੰ ਚੰਗਾ ਪੁੱਛਦੀਆਂ ਵਾ? ਚਾਹ ਪਾਣੀ ਦੇ ਦਿੰਦੀਆਂ?
ਬੜਾ।
ਅੱਛਾ।
ਬੜਾ ਪੁੱਛਦੀਆਂ।
ਚੱਲ ਕੋਈ ਨਹੀਂ।
ਭਾਵੇਂ ਕੁਆਵੇ ਕੋਈ, ਭਾਵੇਂ ਨਾ ਕੁਆਵੇ। ਜੇ ਨਾ ਕੁਆਊ ਤੇ ਤਾਂ ਵੀ ਦਿਨ ਲੰਘ ਜਾਣੇ ਆ, ਤੇ ਜੇ ਕੁਆ ਲੂ ਕੋਈ ਤਾਂ ਵੀ ਦਿਨ ਲੰਘ ਜਾਣੇ ਆ।
ਇਹ ਕਈਆਂ ਦਾ ਬੀਬੀ ਹਿਸਾਬ ਹੀ ਹੁੰਦਾ ਵਾ, ਕੋਈ ਗੱਲ ਨਹੀਂ, ਚੱਲ।
ਚੱਲ ਜਾ, ਚੱਲ ਜਾ, ਘਰ ਚੱਲ ਜਾ, ਸਾਡਾ ਘਰ ਨਾ ਖਰਾਬ ਕਰਿਆ ਕਰ।
ਵੇਖ ਲੈ। ਆ ਵੇਖ ਲੈ, ਵੇਖ ਮੈਂ ਬੀਬੀ ਤੇਰੇ ਕੋਲ ਬੈਠੀ ਸਾਂਝੇ ਘਰ ਹੈ, ਤੂੰ ਅਜੇ ਸਾਂਝੇ ਘਰ ਦੀ ਬੈਠੀ, ਮੈਂ ਤੇਰੇ ਕੋਲ ਬੈਠੀ ਤੇ ਇੱਥੋਂ ਮੈਂ ਕਿੱਦਾਂ ਚੱਲ ਜਾਂ? ਅਰੇ ਘਰ ਨਹੀਂ, ਮੈਂ ਕੀ ਤੈਨੂੰ ਪੁੱਠੀਆਂ ਮੱਤਾਂ ਦੇਣੀ?
ਕੰਮ ਕਰ ਜਾ ਕੇ ਆਪਣਾ।
ਆ ਇਹ ਕਰਤੂਤਾਂ।
ਸਾਡਾ ਘਰ ਨਾ ਖਰਾਬ ਕਰਿਆ ਕਰ, ਜੇ ਅਸੀਂ ਬਹਿਨੇ ਆ ਤੇ ਇੱਥੇ ਜਿੱਥੇ ਮਰਜ਼ੀ ਗੱਲਾਂ ਕਰਨ ਡਹਿ ਪੈਂਦੀ।
ਏਦਾਂ ਲੜਦੀਆਂ ਹੀ ਬੀਬੀ, ਅੱਗੇ ਵੀ ਆਈ ਹੈ ਜਿਉਂ ਸਬਜ਼ੀ ਤੋਂ ਲੜਨ ਲੱਗੀਆਂ, ਬਾਹਰ ਮੈਂ ਗੱਲਾਂ ਸੁਣਦੀ ਰਹੀ।
ਇਹ ਇਹ ਲੜਦੀਆਂ ਨਹੀਂ ਗੀਆਂ।
ਏਦਾਂ